ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਬਾਜਾਖਾਨਾ ਜਦੋਂ ਜਾਂਦੇ ਆ ਤਾਂ ਉਸ ਹਾਈਵੇ ਦੇ ਉੱਤੇ ਪਿੰਡ ਆਉਂਦਾ ਹੈ। ਅੱਜ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਵਹਿੜਾਂ ਵਿਕਰੀ ਵਾਲੀਆਂ ਲੈ ਕੇ ਆਉਂਦਾ, ਗਾਵਾਂ ਇੱਥੇ ਹੁੰਦੀਆਂ। ਭਾ ਜਿਹੜਾ ਜੇ ਕਈ ਵਾਰ ਭਰਾ ਕੁਛ ਹੁੰਦੇ ਆ ਜਿਨ੍ਹਾਂ ਨੇ ਘੱਟ ਕੀਮਤ ਦੇ ਵਿੱਚ ਪਸ਼ੂ ਖਰੀਦਣਾ ਹੁੰਦਾ ਤਾਂ ਉੱਦਾਂ ਦੇ ਰੇਟ ਇੱਥੇ ਦੇਖਣ ਨੂੰ ਮਿਲਦੇ ਆ। ਅੱਜ ਜਿਹੜੀ ਵੀਡੀਓ ਬਣ ਰਹੀ ਹੈ ਇਹਦੇ ਚ ਤਿੰਨ ਗਾਵਾਂ ਤੁਹਾਨੂੰ ਦਿਖਾਊਂਗਾ, ਡਿਟੇਲ ਪੁੱਛ ਲਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਨਗ ਜਿਹੜਾ ਤੁਹਾਨੂੰ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰਨੀ ਹੈ, ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਸ਼ੁਰੂਆਤ ਗੱਭਣ ਗਾਂ ਤੋਂ ਕਰਦੇ ਆਪਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੱਡੇ ਬਾਈ।
ਜਗਦੇਵ ਬਾਈ, ਅੱਜ ਤਿੰਨ ਨਗ ਆਪਣੇ ਕੋਲ।
ਹਾਂਜੀ ਬਾਈ, ਦੋ ਸੂਈਆਂ ਤੇ ਗੱਭਣ ਆ ਬਾਈ।
ਜਿਹੜੀ ਗੱਭਣ ਹੈ ਕਿੰਨਵਾਂ ਸੂਆ, ਕਿੰਨੇ ਦਿਨ ਲਊ,
ਆ ਦੂਜਾ ਸੂਆ ਸੂੰਦੀ ਆ ਬਾਈ। ਇਹ ਦਿਨ ਪਏ ਆ ਬਾਈ 5-7 ਦਿਨ ਇਹਦੇ।
ਕੀ ਰੇਟ ਰਹੂਗਾ ਇਹਦਾ?
ਇਹਦਾ 75,000 ਰੁਪਇਆ ਵੱਡੇ ਬਾਈ ਅੱਜ ਦਾ।
ਖੋਲੀ ਨਾ ਦੋਸਤੋ, ਅੱਜ ਦਾ ਰੇਟ 75,000 ਹੈ, 5 ਤੋਂ 7 ਦਿਨ ਲੈ ਸਕਦੀ ਹੈ। ਕ੍ਰਾਸ ਬਰੀਡ ਇਹ ਗਾਂ, ਗਰਮੀ ਘੱਟ ਮਨਾਊਗੀ ਤੇ ਇਹ ਗਾਵਾਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਇਸ ਰੁੱਤ 'ਚ ਥੋੜ੍ਹੀਆਂ ਜ਼ਿਆਦਾ ਦੇਖਣ ਨੂੰ ਮਿਲਦੀਆਂ। ਹਜੇ 5-7 ਦਿਨ ਇਹਨੇ ਲੈਣੇ ਆ। ਹਵਾਨੇ 'ਚ ਢਿੱਲ ਫੁੱਲ ਪਈ ਹੈ, ਬਾਕੀ ਜਿੱਦਾਂ ਦਾ ਰੁੱਖ ਆ ਉਹ ਤੁਸੀਂ ਹੁਣ ਵੀਡੀਓ 'ਚੋਂ ਦੇਖ ਹੀ ਰਹੇ ਹੋ। ਅੱਜ ਦਾ ਰੇਟ ਇਹਦਾ 75,000 ਹੈ। ਇਹਦਾ ਸੂਆ ਕਿੰਨਵਾਂ ਦੱਸਿਆ ਜੀ ਜਗਦੇਵ?
ਸੂਆ ਦੂਜਾ ਸੂੰਦੀ ਆ ਜੀ।
ਦੂਜਾ ਸੂਆ ਦੱਸੋ ਗਾਂ ਦਾ।
ਸੀਲ ਸ਼ਰੀਫ ਬਹੁਤ ਆ ਜੀ।
ਸੀਲ ਸ਼ਰੀਫ ਚੰਗੀ ਹੈ, ਦੇਖ ਸਕਦੇ ਹੋ ਥਣਾਂ ਨੂੰ ਹੱਥ ਬਾਈ ਮਾਰ ਰਿਹਾ, ਕੋਈ ਦਿੱਕਤ ਨਹੀਂ, ਕੋਈ ਪ੍ਰੋਬਲਮ ਨਹੀਂ। ਸਪੇਸ ਫੁੱਲ ਦਿੰਦੀ ਹੈ ਹਜੇ ਹਵਾਨਾ। ਜਿਹੜੀ 2 ਨੰਬਰ ਤੇ ਗਾਂ ਬਾਈ?
ਆਹ ਦੂਜਾ ਸੂਆ ਸੂਈ ਆ ਬਾਈ, ਕੱਲ੍ਹ ਹੀ ਸੂਈ ਹੈਗੀ ਇਸ ਵੇਲੇ।
ਠੀਕ ਹੈ,
ਹਾਂਜੀ, 12 ਕਿਲੋ ਬੌਲਾ ਹੋਊਗਾ ਬਾਈ, ਕੋਈ ਵੀ ਭਰਾ ਚੋ ਕੇ ਲੈ ਜਾ ਆਪਣੇ ਘਰੋਂ ਹੀ।
ਠੀਕ ਹੈ।
ਹਾਂਜੀ ਬਾਈ।
ਬੱਚਾ ਕੀ ਦਿੱਤਾ ਇਹਨੇ?
ਇਹਦੇ ਮਗਰ ਵੱਛਾ ਬਾਈ ਆ ਡੱਬਾ।
ਦੋਸਤੋ ਇਹਦਾ ਵੱਛਾ ਇੱਕ ਵਾਰ ਦੇਖਿਓ, ਜੇ ਚੰਗੇ ਸੀਮਨ ਲਵਾਉਣੇ ਆ ਤਾਂ ਇਦਾਂ ਦੇ ਬੱਚੇ ਐਚਐਫ ਗਾਵਾਂ ਦਿੰਦੀਆਂ। ਵੱਛਾ ਜਨਮ ਤੋਂ ਹੀ ਦੇਖ ਲਓ ਤੁਸੀਂ ਕਿੱਡਾ ਸੋਹਣਾ ਤੇ ਕਿੱਡਾ ਨਰੋਆ ਹੈ। ਜਗਦੇਵ, ਇਹਦਾ ਰੇਟ ਕੀ ਰਹੂਗਾ?
ਇਹਦਾ ਬਾਈ ਆ 75,000 ਰੁਪਿਆ।
75,000 ਰੇਟ ਹੈ ਦੋਸਤੋ। ਬੌਲਾ ਹੋਊਗਾ ਬਾਈ ਕਹਿੰਦਾ 12 ਕਿਲੋ, ਬਾਕੀ ਤੁਸੀਂ ਚੋ ਕੇ ਦੇਖ ਲੈਣਾ। ਰੇਟ ਇਹਦਾ 75,000। ਮੋੜ ਲਾ ਬਾਈ। ਇਹਦੇ ਨਾਲ ਬਹੁਤ ਚੰਗਾ ਵੱਛਾ, ਹਾਲਾਂਕਿ ਹੈ ਵੱਛਾ ਪਰ ਫਿਰ ਵੀ ਜੇ ਆਪਾਂ ਸਮਝਣਾ ਹੋਵੇ ਜਿਵੇਂ ਇਦਾਂ ਦੀ ਗਾਂ ਤੋਂ ਤੁਸੀਂ ਐਚਐਫ ਵੱਛੀਆਂ ਲੈਣੀਆਂ ਤਾਂ ਇਦਾਂ ਦੇ ਬੱਚੇ ਪਾ ਸਕਦੀ ਹੈ। ਇੱਕ ਸਾਹੀਵਾਲ ਕ੍ਰਾਸ ਐਚਐਫ ਦੇ ਨਾਲ ਗਾਂ ਵਿਕਰੀ ਵਾਲੀ ਹੈ। ਜਗਦੇਵ, ਕਿੰਨਵਾਂ ਸੂਆ ਸੂਪੀ ਹੈ?
ਬਾਈ ਦੂਜਾ ਸੂਈ ਆ ਸੂਈ ਹੈਗੀ, ਥੱਲੇ ਬਾਈ 13 ਤੋਂ 14 ਕਿਲੋ ਬੌਲਾ ਹੋਊਗਾ।
ਕਦੋਂ ਸੂਈ ਹੈ ਇਹ?
ਆ ਕੱਲ ਸੂਈ ਆ ਬਾਈ 3, 3:30 ਵਜੇ।
ਬੱਚਾ ਇਹਨੇ ਕੀ ਦਿੱਤਾ?
ਇਹਦੇ ਮਗਰ ਹੀ ਬਾਈ ਵੱਛਾ ਏ।
ਠੀਕ ਹੈ, ਇਹਦਾ ਰੇਟ ਕੀ ਰਹਿਣਾ?
ਇਹਦਾ ਬਾਈ 62,000 ਰੁਪਿਆ।
ਤੋਰੀ ਰੇਟ 62,000 ਹੈ, 13 ਤੋਂ 14 ਕਿਲੋ ਬੌਲਾ ਹੋਊਗਾ। ਸੂਈ ਇਹ ਵੀ ਕੱਲ੍ਹ ਹੀ ਹੈ, ਦੋਨੇ ਗਾਵਾਂ ਤਾਜ਼ੀਆਂ ਸੂਈਆਂ ਵੀਆਂ, ਬੌਲਾ ਹੈ, ਬੌਲਾ ਪਾਟੂਗਾ ਵੀ। ਥਣ ਇਹਦੇ ਹੱਥੀਂ ਚੁਆਈ ਵਾਲੇ ਹੈ, ਸਾਹੀਵਾਲ ਤੇ ਐਚਐਫ ਦਾ ਕ੍ਰਾਸ ਹੈ। ਇਹਨੇ ਵੀ ਵੱਛੇ ਨੂੰ ਜਨਮ ਦਿੱਤਾ ਹੈ। ਢਾਂਚਾ ਤੁਸੀਂ ਇਹਦਾ ਦੇਖ ਲਓ, ਤੋਰ ਕੇ ਬਾਈ ਦਿਖਾ ਰਿਹਾ। ਪਸੰਦ ਜਿਹਨੂੰ ਆਵੇ ਤਾਂ ਕਾਲ ਤੁਸੀਂ ਕਰ ਸਕਦੇ ਹੋ।
ਇਸ ਸਾਈਡ ਤੋਂ ਫੇਰ ਇਹਦਾ ਥਣ ਹਵਾਨਾ ਦੇਖ ਲਓ। ਸੋ ਇਹ ਤਿੰਨ ਗਾਵਾਂ ਦੱਸੋ ਵਿਕਰੀ ਵਾਲੀਆਂ ਸੀ ਤੇ ਮੈਂ ਵੱਛਾ ਫੇਰ ਦਿਖਾ ਦਿਆਂ ਵੀ ਜੇ ਚੰਗਾ ਸੀਮਨ ਲਵਾਉਣੇ ਹੋ ਆਪਦੇ ਧਿਆਨ ਨਾਲ ਡਾਕਟਰ ਚੰਗੇ ਤੋਂ, ਤੇ ਤੁਹਾਡੇ ਕੋਲ ਇਦਾਂ ਦੇ ਬੱਚੇ HF ਦੇ ਪੈਦਾ ਹੋ ਸਕਦੇ ਆ। ਸੀਮਨ HF 'ਚ ਬਹੁਤ ਚੰਗਾ ਚੰਗਾ ਇਸ ਟਾਈਮ ਫੀਲਡ ਦੇ ਵਿੱਚੋਂ ਦੇਖਣ ਨੂੰ ਮਿਲਦਾ। ਸੋ ਤਿੰਨ ਗਾਵਾਂ ਦੱਸੋ 62,000 ਤੋਂ ਭਾਅ ਸ਼ੁਰੂ ਹੈ, ਅਲੱਗ-ਅਲੱਗ ਰੇਟ ਹੈ ਤੇ ਤੁਹਾਨੂੰ ਇਹ ਤਿੰਨੇ ਹੀ ਦਿਖਾ ਦੂੰਗਾ। ਧੰਨਵਾਦ ਵੀਡੀਓ ਦੇਖਣ ਲਈ।